ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਗੁਲਜ਼ਾਰ ਬਾਈ, ਸਤਿ ਸ਼੍ਰੀ ਅਕਾਲ ਜੀ। ਬੱਲੇ ਬੱਲੇ ਬੱਲੇ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਮਹਾਰਾਜ, ਠੀਕ ਹੋ? ਠੀਕ ਹੋ?
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਇਕਬਾਲ ਸਿੰਘ ਝੂੰਦਾਂ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ, ਸਰਦਾਰ ਇਕਬਾਲ ਸਿੰਘ ਝੂੰਦਾਂ।
ਜਿਹੜਾ ਕੁਝ ਐਂਬੂਲੈਂਸਾਂ ਤੇ ਲੱਗੀ, ਪਰ ਜਿਹੜੀ ਐਂਬੂਲੈਂਸ ਹੈ ਭਰਾਵੋ, ਤੁਹਾਨੂੰ ਪਤਾ ਹੈ 25 ਲੱਖ ਦੇ ਵਿੱਚ ਐਂਬੂਲੈਂਸ ਚੈੱਕ ਹੁੰਦੇ ਆ। ਪਰ ਜਿਹੜਾ ਸਾਡੇ ਵਾਲਾ ਮੁੱਖ ਮੰਤਰੀ ਬਣਿਆ ਹੈ, ਤੁਹਾਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ, ਆਪਣੀ ਫੋਟੋ ਉੱਤੇ ਲਾ ਤੁਸੀਂ ਭਾਸ਼ਾ 'ਚ ਆਪਾਂ ਵੀ ਉਹੀ ਗੱਲ ਕਰਾਂਗੇ। ਜਿਹੜੇ ਹੁਣ ਆਟਾ ਪਾ ਕੇ ਦਿੱਤਾ ਜਾਂਦਾ ਹੈ ਗਰੀਬਾਂ ਨੂੰ, ਉਹ ਆਟਾ ਕਣਕ ਦਾ ਨਹੀਂ ਹੁੰਦਾ। ਉਹਦੇ ਵਿੱਚ ਹਰ ਤਰ੍ਹਾਂ ਦੀ ਚੌਲਾਂ ਦੀ ਰੇਟ।
ਤੇ ਸਾਰੀ ਦੁਨੀਆ ਦੇ ਵਿੱਚ ਸਾਰੀ ਗਲੀ ਆਪਾਂ ਨੂੰ ਹੱਕ ਇਹ ਹੈ, ਆਪਾਂ ਪਾਰਲੀਮੈਂਟ ਭੇਜੀਏ। ਇਹ ਨਾ ਹੋਵੇ ਜਿਹੜਾ ਝਾੜੂ ਵਾਲੇ 6 6 8 ਮੈਂਬਰ ਭੇਜੇ ਨੇ, ਉਹਨਾਂ ਤੁਰ ਕੇ ਲੱਗਾ ਜਾਊਗਾ, ਇਕਬਾਲ ਸਿੰਘ ਝੂੰਦਾਂ ਵਰਗੇ ਮੈਂਬਰ ਪਾਰਲੀਮੈਂਟ ਜਾਣਗੇ, ਆਮ ਘਰਾਂ ਦੇ ਵਿੱਚੋਂ ਉੱਠ ਕੇ।
ਉਹ ਸਰਕਾਰ ਇਸ ਹਲਕੇ ਦਾ ਫਰਜ਼ ਬਣਦਾ ਹਰ ਇੱਕ ਕੈਂਡੀਡੇਟ ਜੋ ਵੀ ਹੈਗਾ। ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰੀਆਂ ਪਾਰਟੀਆਂ ਤੇ ਆਪਾਂ ਆ ਰਹੇ ਹਾਂ, ਕਿਉਂਕਿ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਆਪਾਂ ਮੈਦਾਨ ਦੇ ਵਿੱਚ ਉਤਰ ਚੁੱਕੇ ਹਾਂ। ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਸਾਡਾ ਫਰਜ਼ ਬਣਦਾ ਜਿਵੇਂ ਆਪਾਂ ਸਰਪੰਚੀ ਦੀ ਚੋਣ ਲੜਦੇ ਹਾਂ, ਸਾਡੀਆਂ ਕਮੇਟੀਆਂ ਬਣਨੀਆਂ ਚਾਹੀਦੀਆਂ ਨੇ ਜ਼ਰੂਰ। 11 11 ਮੈਂਬਰ ਝੂੰਦਾਂ ਦੀ ਚੋਣ ਨਹੀਂ, ਇਹ ਆਪਣੀ ਚੋਣ। ਉਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਉਹਨਾਂ ਨੂੰ ਪੁੱਛੋ ਵੀ ਸਾਡਾ ਅੱਜ 25 25। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਪੇਪਰ ਦਾ ਸਰਕਲ ਪ੍ਰਧਾਨ ਗੁਰਦੀਪ ਸਿੰਘ ਜੀ ਗਾਗਾ, ਬਿੱਕਰ ਸਿੰਘ ਜੀ ਪਾਟਿਆਂ ਵਾਲੀ।
ਅੱਜ ਦੀ ਹਲਕੇ ਦੇ
ਇੱਕ ਗੱਲ।
ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਐਡਵੋਕੇਟ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਸਾਹਿਬ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਇਕਬਾਲ ਸਿੰਘ ਜੀ ਝੂੰਦਾਂ। ਬੋਲੇ ਸੋ ਨਿਹਾਲ।
ਲਾਲ ਸਿੰਘ ਜੀ ਫਤਿਹਗੜ੍ਹ ਸਾਹਿਬ, ਇਸ ਹਲਕੇ ਨਾਲ ਸੰਬੰਧਿਤ ਸਾਡੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ, ਬੀਬੀ ਪਰਮਜੀਤ ਕੌਰ ਜੀ ਵਿਰਕ ਸਾਹਿਬ, ਕਿ ਜਿੰਨੀਆਂ ਵੀ ਪੰਜਾਬ ਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਦਲ ਹੈ ਜਾਂ ਆਮ ਆਦਮੀ ਪਾਰਟੀ, ਇਹ ਗੱਲ ਸਾਬਤ ਕਰਦੇ ਕਿ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਜ਼ਮੀਨ ਮੱਲੀ ਹੈ, ਠੱਗੀ ਮਾਰੀ ਹੈ, ਅਫਸਰ ਤੋਂ ਮਹੀਨੇ ਲਏ ਨੇ, ਤਾਂ ਭਰਾਵੋ ਸਬੂਤ ਲੈ ਕੇ ਆਵੇ ਇੱਕ ਬੰਦਾ ਵੀ ਅੱਗੇ ਟਿਕਟ।
ਸਤਿਗੁਰ ਜੀ, ਬਲਕਾਰ ਸਿੰਘ ਜੀ ਔਰ ਸਾਡੇ ਗੁਰਲਾਲ ਸਿੰਘ ਜੀ, ਮੈਂਬਰ ਐਸਜੀਪੀਸੀ, ਹਰਪਾਲ ਖਡਿਆਲ ਜੀ, ਚੇਅਰਮੈਨ ਸਾਹਿਬ ਬਿਕਰ ਸਿੰਘ ਪਾਟਿਆਲੀ, ਜਗਤਾਰ ਸਿੰਘ ਜੀ, ਹੋਰ ਸਾਰੀਆਂ ਸਨਮਾਨਯੋਗ ਨਾਂ ਰਹਿ ਵੀ ਜਾਂਦੇ ਨੇ। ਬੀਬੀ ਫਿਰ।
ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਤੁਹਾਡੀ ਭਰਵੀਂ ਮੀਟਿੰਗ ਜਿਹੜੀ ਹੈਗੀ ਹੈ ਛਾਜਲੀ ਦੇ ਵਿੱਚ ਰੱਖੀ ਗਈ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ, ਦੁਬਾਰਾ ਪੰਜਾਬ ਸੋਚਣ ਲੱਗਿਆ, ਪੰਜਾਬ ਦਾ ਹਰ ਵਰਗ ਇਸ ਗੱਲ ਨੂੰ ਮਹਿਸੂਸ ਕਰਨ ਲੱਗਿਆ ਕਿ ਜੇ ਪੰਜਾਬ ਬਚਾਉਣਾ ਹੈ, ਜੇ ਪੰਥ ਦੀਆਂ ਰਵਾਇਤਾਂ, ਪੰਥ ਦੇ ਮਸਲੇ ਹੱਲ ਕਰਵਾਉਣੇ ਨੇ, ਤਾਂ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਔਰ ਪੰਥ ਨੂੰ ਬਚਾ ਸਕਦੀ ਹੈ। ਉਸ ਭਾਵਨਾ ਦੇ ਤਹਿਤ ਪੰਜਾਬ ਦੇ ਲੋਕ ਦੁਬਾਰਾ ਉੱਠੇ ਨੇ। ਜੇ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ, ਜੇ ਉਹਨਾਂ ਦੀ ਕੋਈ ਲੜਾਈ ਸਹੀ ਮਾਇਨਿਆਂ 'ਚ ਲੜ ਸਕਦਾ, ਤਾਂ ਉਹ ਅਕਾਲੀ ਦਲ ਲੜ ਸਕਦਾ। ਸੋ ਅੱਜ ਪੰਜਾਬ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਭਾਗ ਔਰ ਪਾਰਲੀਮੈਂਟ 'ਚ ਜਿਹੜੇ ਮੈਂਬਰ ਨੇ ਉਹਨਾਂ ਦੇ ਦੇਖਣਾ ਚਾਹੁੰਦਾ। ਸਾਨੂੰ ਇਹ ਪ੍ਰਭਾਵ ਹੈ ਜਿਹੜਾ ਪਿੰਡਾਂ ਦੀਆਂ ਮੀਟਿੰਗਾਂ 'ਚ ਵੀ ਔਰ ਅੱਜ ਦਿੜਬਾ ਹਲਕੇ ਦੇ ਵਰਕਰ ਮੀਟਿੰਗ ਵਿੱਚ ਵੀ ਦੇਖਣ ਨੂੰ ਮਿਲ ਰਿਹਾ।
ਮਾਹੌਲ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ, ਜਿਸ ਤਰ੍ਹਾਂ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰਤੇ ਨੇਗੇ, ਖਹਿਰਾ ਨੇ ਜਿਹੜੇ ਉਹ ਮੀਤ ਹੇਅਰ ਤੇ ਵੀ ਸਵਾਲ ਚੁੱਕ ਰਹੇ ਨੇ ਲਗਾਤਾਰ, ਤਾਂ ਤੁਹਾਨੂੰ ਮਾਹੌਲ ਹੈ ਜਿਹੜਾ ਅਕਾਲੀ ਦਲ ਦਾ ਕਿਸ ਤਰ੍ਹਾਂ ਦਿਖ ਰਿਹਾ ਹੈ?
ਦੇਖੋ, ਸਵਾਲ ਚੁੱਕਣੇ, ਸਵਾਲ ਤਾਂ ਇਹਨਾਂ ਤੇ ਸਾਰਿਆਂ ਦੇ ਜਿੰਨੇ ਮਰਜ਼ੀ ਚੁੱਕੀ ਜਾਓ। ਇਹਨਾਂ ਦੀ ਕਾਰਗੁਜ਼ਾਰੀ ਕੀ ਹੈ? ਨਾ ਮੀਤ ਹੇਅਰ ਸਾਹਿਬ ਦੀ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ, ਨਾ ਖਹਿਰਾ ਸਾਹਿਬ ਦੀ ਕੋਈ ਸਾਡੇ ਹਲਕੇ ਨੂੰ, ਸਾਡੇ ਇਲਾਕੇ ਨੂੰ ਕੋਈ ਦੇਣ ਹੈ। ਸੋ ਇਸ ਦੋਨੋਂ ਪਾਰਟੀਆਂ ਡਰਾਮਾ ਰਚ ਰਹੀਆਂ ਨੇ। ਇਹਨਾਂ ਦੀ ਇੱਕ ਗੇਮ ਹੈ। ਚੰਡੀਗੜ੍ਹ ਜਾ ਕੇ ਝਾੜੂ ਵਾਲੇ ਕਹਿੰਦੇ ਨੇ ਵੋਟਾਂ ਕਾਂਗਰਸ ਨੂੰ ਪਾਓ, ਹਰਿਆਣੇ 'ਚ ਕਹਿੰਦੇ ਨੇ ਜਾ ਕੇ ਕਾਂਗਰਸ ਨੂੰ ਪਾਓ, ਦਿੱਲੀ 'ਚ ਕਾਂਗਰਸ ਕਹਿੰਦੀ ਹੈ ਝਾੜੂ ਵਾਲਿਆਂ ਨੂੰ ਪਾਓ, ਗੁਜਰਾਤ 'ਚ ਕਹਿੰਦੇ ਨੇ ਇੱਕ ਦੂਜੇ ਨੂੰ ਪਾਓ। ਇੱਥੇ ਇਹ ਸੀਟਾਂ ਦਾ ਲੈਣ ਦੇਣ ਨਹੀਂ ਕਰ ਸਕੇ। ਬਾਕੀ ਇਹਨਾਂ ਦੀ ਅੰਡਰਸਟੈਂਡਿੰਗ ਇੱਕੋ ਹੀ ਹੈ, ਕੈਂਡੀਡੇਟ ਇੱਕ ਦੂਜੇ ਨੂੰ ਸੋਚ ਸਮਝ ਕੇ ਦਿੱਤੇ ਗਏ ਨੇ ਔਰ ਇਹ ਸਾਰਾ ਪਲੈਨਡ ਪ੍ਰੋਗਰਾਮ ਹੈ। ਐਵੇਂ ਜਿਹੜਾ ਇੱਕ ਦੂਜੇ ਦੇ ਖਿਲਾਫ ਬੋਲਦੇ ਵੀ ਨੇ, ਉਹ ਵੀ ਡਰਾਮਾ ਹੀ ਹੈ। ਕੋਈ ਇੱਕੋ ਹੀ ਨੇ ਦੋਨੋਂ ਪਾਰਟੀਆਂ।
ਝੂੰਦਾਂ ਸਾਹਿਬ ਜਿਹੜੇ ਜ਼ਿਲ੍ਹੇ ਦੀ ਨੁਮਾਇੰਦਗੀ ਵੀ ਕਰਦੇ ਰਹੇ ਨੇਗੇ, ਕੀ ਨਜ਼ਰ ਆ ਰਿਹਾ ਜਿਹੜੀ ਹਜੇ ਤੱਕ ਸੰਗਰੂਰ ਦੇ ਵਿੱਚ ਘਾਟ ਨਜ਼ਰ ਆ ਰਹੀ ਹੈ ਤੁਹਾਨੂੰ?
ਸਾਨੂੰ ਕੋਈ ਘਾਟ ਨਜ਼ਰ ਹੀ ਨਹੀਂ ਆਉਂਦੀ ਸੰਗਰੂਰ 'ਚ। ਕਾਹਦੀ ਘਾਟ ਨਜ਼ਰ ਆਉਂਦੀ ਹੈ ਜੀ? ਸਾਰੇ ਵਰਕਰ ਇਕਜੁੱਟ ਨੇ ਔਰ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਅਸੀਂ ਲੀਡ ਨਾਲ ਇਹ ਸੀਟ ਜਿੱਤਾਂਗੇ।
ਇੱਕ ਤਰ੍ਹਾਂ ਦੇਖਦੇ ਹੋ, ਅੱਜ ਮੀਟਿੰਗ ਰੱਖੀ ਗਈ, ਜਿਹੜੀ ਮੀਟਿੰਗ ਸੀ ਰੈਲੀ ਦਾ ਰੂਪ ਧਾਰਨ ਕਰ ਗਈ, ਕਿੰਨਾ ਕੁ ਜਿਹੜਾ ਉਤਸ਼ਾਹ ਮੁੰਡਿਆਂ 'ਚ ਪਾਇਆ ਜਾ ਰਿਹਾ?
ਦੇਖੋ ਸੰਜੀਵ ਜੀ, ਦਾ ਤੁਹਾਨੂੰ ਪਤਾ ਹੀ ਆ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ, ਮੈਂ ਕਹਿੰਦਾ ਨਾ ਮਜ਼ਦੂਰ ਕੋਲੇ ਟਾਈਮ ਹੈ, ਨਾ ਕਿਸਾਨ ਕੋਲੇ ਹੈ, ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ, ਜਿਨ੍ਹਾਂ ਨੇ ਕਿ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਹੀ ਭਾਰੀ ਮਾਤਰਾ ਵਿੱਚ ਇਕੱਠ ਕੀਤਾ। ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਹੈ, ਉਹ ਰੈਲੀ ਦਾ ਰੂਪ ਧਾਰਨ ਕਰ ਗਈ।
ਗੁਲਜ਼ਾਰੀ ਜੀ,
ਦੇਖੋ, ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ, ਕਿਉਂਕਿ ਉਹਨਾਂ ਨੂੰ ਵਰਤ ਚੁੱਕਿਆ ਹੋ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ। ਮੈਂ ਆਮ ਆਦਮੀ ਦਾ ਵੈਸੇ ਕਹਿੰਦਾ ਨਹੀਂ ਹੁੰਦਾ, ਇਹ ਖਾਸ ਆਦਮੀ ਵਾਲਿਆਂ ਨੂੰ, ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ, ਇਹ ਪੰਜਾਬ ਦੀ ਪਾਰਟੀ ਨਹੀਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਪੰਜਾਬ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਤੁਸੀਂ ਦੇਖਿਆ ਹੋਊਗਾ, ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ, ਉਹ ਸੂਬਾ ਕਾਮਯਾਬ ਹੈ। ਇਹ ਸਾਕੀ ਸਾਰਿਆਂ ਦਾ ਬੁਰਾ ਹਾਲ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਆ ਮੁੰਡੇ, ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਆ।
ਜਿਵੇਂ ਅੱਜ ਸ਼ੁਰੂਆਤ ਹੋਈ ਹੈ ਇੱਕ ਵੱਡੀ ਮੀਟਿੰਗ ਦੀ, ਤਾਂ ਹਲਕਿਆਂ ਦੇ ਵਿੱਚ ਇਸੇ ਤਰ੍ਹਾਂ ਦੌਰ ਚੱਲਣਾ ਜਿਹੜਾ ਕਿ?
ਦੇਖੋ, ਆ ਹੁਣ ਜਿਹੜਾ ਵੀ ਟਾਈਮ ਹੈਗਾ, ਹੁਣ ਇਸੇ ਤਰ੍ਹਾਂ ਹਲਕਿਆਂ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਇਦੂੰ ਵੀ ਭਰਵੀਆਂ ਮੀਟਿੰਗਾਂ ਹੋਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਮੀਟਿੰਗ ਹੋਊਗੀ ਹੋਰ, ਤੇ ਉਹ ਵੀ ਇਸ ਤੋਂ ਵੱਡਾ ਰੂਪ ਧਾਰਨ ਕਰੂਗੀ।
ਜਿਵੇਂ ਨਾਰਾਜ਼ਗੀ ਜਿਹੜੀ ਥੋੜ੍ਹੀ ਜਿਹੀ ਜਤਾਈ ਜਾ ਰਹੀ ਸੀ ਕੁਝ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਹਿ ਸਕਦੇ ਹਾਂ, ਕਿਤੇ ਨਾ ਕਿਤੇ ਕੀ ਲੱਗਦਾ ਕਿ ਜਿਹੜਾ ਹੈ ਹੁਣ ਤੁਸੀਂ ਉਹਨਾਂ ਨੂੰ ਨਾਲ ਤੋਰ ਸਕੋਗੇ?
ਦੇਖੋ, ਪਾਰਟੀ ਹੈ ਜੀ ਇਹ, ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਪਰ ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੈਗੀ। ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ। ਸੋ ਆਓ ਸਾਰੇ ਰਲ ਮਿਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਸਾਹਿਬ ਨੂੰ ਜਿਤਾਈਏ ਤੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਜੋ ਸਾਡੇ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕਣ। ਤੁਹਾਨੂੰ ਇਹੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਮੇਰੀ ਕਿ ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਕਿਉਂਕਿ ਇਹ ਖਾਸ ਆਦਮੀ ਵਾਲੇ ਤੁਸੀਂ ਵਰਤ ਕੇ ਦੇਖ ਲਏ, ਇਹ ਇਕੱਲੇ ਦਿੱਲੀ ਜੋਗੇ ਰਹਿ ਗਏ, ਇਹ ਆਪਣੇ ਪੰਜਾਬ ਦਾ ਕੁਛ ਨਹੀਂ ਕਰ ਸਕਦੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਇਕਬਾਲ ਸਿੰਘ ਝੂੰਦਾਂ ਸਾਹਿਬ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬਣਾ ਕੇ ਭੇਜੀਏ।
ਖੜਿਆਲ, ਚੇਅਰਮੈਨ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਸੁਨਾਮ ਤੇ ਮੈਂ ਪੀਏਸੀ ਦਾ ਮੈਂਬਰ ਹਾਂ ਜੀ। ਦੇਖੋ, ਅੱਜ ਸਾਡੇ ਹਲਕਾ ਦਿੜਬੇ ਦੀ ਵਰਕਰ ਮਿਲਣੀ ਮੀਟਿੰਗ ਰੱਖੀ ਗਈ ਸੀਗੀ, ਜੋ ਕਿ ਰੈਲੀ ਦਾ ਰੂਪ ਧਾਰਨ ਕਰ ਚੁੱਕੀ ਹੈ। ਤੁਸੀਂ ਨੇ ਦੇਖਿਆ ਹੀ ਹੈ, ਭਾਰੀ ਇਕੱਠ ਹੋਇਆ। ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਗੱਲ ਸ਼ੁਰੂ ਕਰ ਚੁੱਕੇ ਨੇ ਤੇ ਸਰਦਾਰ ਇਕਬਾਲ ਸਿੰਘ ਝੂੰਦਾਂ ਦੇ ਹੱਕ ਦੇ ਵਿੱਚ ਦਿੜਬਾ ਹਲਕਾ ਬਹੁਤ ਵੱਡੀ ਲੀਡ ਕੱਢੇਗਾ ਜੀ।
ਜਿਵੇਂ ਪਹਿਲੀ ਮੀਟਿੰਗ ਸੀ ਅੱਜ, ਕਿਸ ਤਰ੍ਹਾਂ ਦੇਖਦੇ ਹੋ, ਉਤਸ਼ਾਹ ਕਿਵੇਂ ਨੌਜਵਾਨਾਂ 'ਚ ਦਿਖ ਰਿਹਾ?
ਹਾਂ ਜੀ, ਅੱਜ ਸਾਡੀ ਹਲਕੇ ਦੀ ਪਹਿਲੀ ਮੀਟਿੰਗ ਸੀਗੀ। ਵੱਡੀ ਤਾਦਾਦ ਦੇ ਵਿੱਚ ਨੌਜਵਾਨ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ। ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਪਿੰਡਾਂ ਦੇ ਵਿੱਚੋਂ ਲੋਕ ਤਿਆਰ ਨੇ। ਇਸ ਮੀਟਿੰਗ ਨੂੰ ਦੇਖ ਕੇ, ਇਸ ਮੀਟਿੰਗ ਤੋਂ ਬਾਅਦ ਇਹ ਗੱਲ ਸਿੱਧ ਹੋ ਗਈ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਪਹਿਲਾਂ ਦੋ ਦਿਨ ਦੁਬਾਰਾ।
ਪਹਿਲਾਂ ਯੂਥ ਨੂੰ ਕੀ ਹੋ ਗਿਆ ਸੀ, ਉਹਨਾਂ ਨੇ ਝੂਠ ਬਹੁਤ ਜ਼ਿਆਦਾ ਬੋਲਿਆ ਸੀਗਾ। ਉਹਨਾਂ ਨੇ ਇੰਨਾ ਜ਼ਿਆਦਾ ਝੂਠ ਬੋਲਤਾ ਪੰਜਾਬੀਆਂ ਨੂੰ ਕਿ ਪੰਜਾਬੀ ਲੋਕ ਜਜ਼ਬਾਤੀ ਵੀ ਹੁੰਦੇ ਨੇ ਤੇ ਅਣਖੀ ਵੀ ਹੁੰਦੇ ਨੇ। ਪੰਜਾਬੀ ਲੋਕ ਜਜ਼ਬਾਤ ਦੇ ਵਿੱਚ ਆ ਗਏ ਵੀ ਉਹ ਪਤਾ ਨਹੀਂ ਕੋਈ ਨਵਾਂ ਹੀ ਕੋਈ ਕਿਹੜੀ ਕ੍ਰਾਂਤੀ ਲੈ ਕੇ ਆਉਣਗੇ ਜਾਂ ਕੀ ਸਵਾਰਨਗੇ, ਪਰ ਉਹ ਝੂਠ ਨਿਕਲਿਆ। ਹੁਣ ਆ ਗਈ ਪੰਜਾਬੀਆਂ ਦੀ ਅਣਖ ਤੇ ਗੱਲ। ਹੁਣ ਪੰਜਾਬੀ ਆਪਦੀ ਅਣਖ ਦੇ ਨਾਲ, ਜਿਵੇਂ ਸਾਡੇ ਖੂਨ ਦੇ ਵਿੱਚ ਹੈ, ਉਸੇ ਤਰ੍ਹਾਂ ਹੀ ਝਾੜੂ ਵਾਲਿਆਂ ਨੂੰ ਜਵਾਬ ਦੇਣਗੇ। ਜਿਵੇਂ ਉਹ ਗੱਲਾਂ ਕਰਦੇ ਹੁੰਦੇ ਸੀ, ਹੁਣ ਉਹਨਾਂ ਨੂੰ ਉਹ ਗੱਲਾਂ ਦੇਣੀਆਂ ਪੈ ਰਹੀਆਂ ਨੇ। ਇਹਦਾ ਵੱਡਾ ਨੁਕਸਾਨ ਉਹਨਾਂ ਦੇ ਝੂਠ ਦਾ ਹੁਣ ਝਾੜੂ ਵਾਲਿਆਂ ਨੂੰ ਇਹ ਹੋਣਾ ਜੀ।